ਇਹ ਬੈਂਕ ਬਾਜ਼ਾਰ ਬਠਿੰਡਾ ਦੀ ਵੀਡੀਓ ਦੇਖ ਲਓ ਦੁਬਾਰਾ, ਅੱਜ ਦੀ ਹੈ, ਹੁਣ ਦੀ। ਕਾਰ ਨੂੰ ਟੋ ਕਰ ਰਿਹਾ, ਕਾਰ ਲੱਗੀ ਹੋਈ ਹੈ ਸਾਈਡ ਤੇ, ਬਸ ਥੋੜੀ ਜਿਹੀ ਵਿਚਾਰੀ ਫੁੱਟਪਾਥ ਤੇ ਚੜ ਗਈ ਹੋਊਗੀ, ਕਿਉਂਕਿ ਇਸ ਬਾਜ਼ਾਰ ਦੇ ਵਿੱਚ ਜਿਹੜੀਆਂ ਪੀਲੀਆਂ ਲਾਈਨਾਂ ਸੀਗੀਆਂ, ਉਹ ਨਗਰ ਨਿਗਮ ਨੇ ਜਾਣ ਬੁੱਝ ਕੇ ਛੋਟੀਆਂ ਲਾਈਆਂ ਸੀਗੀਆਂ ਤਾਂ ਕਿ ਇੱਥੇ ਗੱਡੀਆਂ ਪਾਰਕਿੰਗ ਨਾ ਹੋ ਸਕੇ। ਤੇ ਲਾਈਨਾਂ ਲਵਾਉਣ ਦੇ ਲਈ ਜਿਹੜੀਆਂ ਗੱਡੀਆਂ ਖੜੀਆਂ ਸੀ ਸੜਕ ਦੇ ਉੱਤੇ ਰਾਤ ਨੂੰ, ਉਹਨੂੰ ਸਾਈਡ ਤੇ ਕਰਾਉਣ ਵਾਸਤੇ ਨਗਰ ਨਿਗਮ ਦੇ ਠੇਕੇਦਾਰ ਨੇ, ਪਾਰਕਿੰਗ ਦਾ ਜਿਹੜਾ ਠੇਕੇਦਾਰ ਹੈ, ਉਹਦੀਆਂ ਟੋ ਵੈਨਾਂ ਬੁਲਾ ਕੇ ਤੇ ਜਾਣ ਬੁੱਝ ਕੇ ਉਹਦੇ ਹਿਸਾਬ ਨਾਲ ਹੀ ਇਹ ਪੀਲੀਆਂ ਲਾਈਨਾਂ ਲਾਈਆਂ ਵੀ ਉਹ 'ਚ ਤਾਂ ਸਕੂਟਰੀ ਵੀ ਨਹੀਂ ਖੜ ਸਕਦੀ। ਇਹ ਹੁਣ ਕਾਰ ਦੇ ਨਾਲ ਧੱਕੇਸ਼ਾਹੀ ਕਰੀ ਜਾਂਦੇ ਆ। ਦੂਜੀ ਗੱਡੀ ਬੁਲਾਣਗੇ, ਆਪਦੀ ਦੂਜੀ ਟੋ ਵੈਨ ਬੁਲਾਣਗੇ, ਫਿਰ ਉਹ ਦੂਜੀ ਟੋ ਵੈਨ ਉਸ ਨੂੰ ਅੱਗੋਂ ਦੀ ਜੈਕ ਪਾ ਕੇ ਲੈ ਕੇ ਜਾਊਗੀ ਟੋ ਕਰਕੇ ਗੱਡੀ ਨੂੰ। ਹੁਣ ਆ ਗੱਡੀ ਸਾਈਡ ਤੇ ਖੜੀ ਹੈ, ਜੇ ਥੋੜੀ ਫੁੱਟਪਾਥ ਤੇ ਚੜ ਗਈ, ਬੰਦਾ ਸੋਚਦਾ ਮੈਂ ਪੀਲੀ ਲਾਈਨ ਦੇ ਅੰਦਰ ਲਾਵਾਂ। ਪੀਲੀ ਲਾਈਨ ਛੋਟੀ ਹੋਣ ਕਰਕੇ ਉਹ ਥੋੜੀ ਜਿਹੀ ਫੁੱਟਪਾਥ ਤੇ ਚੜ ਗਈ। ਫੁੱਟਪਾਥਾਂ ਵੀ ਬਹੁਤ ਨੀਵੀਆਂ ਹੈਗੀਆਂ, ਆਰਾਮ ਨਾਲ ਗੱਡੀ ਚੜ ਜਾਂਦੀ ਹੈ। ਤਾਂ ਰੋਜ਼ ਜਿਹੜੀ ਹੈਗੀ ਹੈ ਇੱਕ ਤਰ੍ਹਾਂ ਦੀ ਲੁੱਟ ਹੀ ਕੀਤੀ ਜਾ ਰਹੀ ਹੈ, ਹੋਰ ਕੀ ਹੈ। ਫਿਰ ਆਹ ਦੂਜੀ ਗੱਡੀ ਆ ਗਈ।